ਜੀਆਰਪੀ ਪੁਲਿਸ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਰੇਲਵੇ ਸਟੇਸ਼ਨਾਂ ਦੇ ਉੱਤੇ ਚੈਕਿੰਗ ਅਭਿਆਨ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ। ਔਰ ਇਸ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਰੇਲਵੇ ਸਟੇਸ਼ਨ ਬਿਆਸ ਦੇ ਵਿੱਚ ਵੀ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਜਿਹੜਾ ਹੈਗਾ ਚਲਾਇਆ ਰਿਹਾ। ਐਸਪੀ ਗੁਰਵਿੰਦਰ ਸਿੰਘ ਮੇਰੇ ਨਾਲ ਨੇ। ਔਰ ਕੀ ਅੱਜ ਦਾ ਜਿਹੜਾ ਹੈਗਾ ਚੈਕਿੰਗ ਦਾ ਮੁੱਖ ਕਾਰਨ ਹੈਗਾ ਔਰ ਕਿਸ ਤਰ੍ਹਾਂ ਦੀ ਰਿਕਵਰੀ ਹੈਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਹਰ ਸਟੇਸ਼ਨ ਤੇ ਜਾ ਕੇ ਅਸੀਂ ਚੈੱਕ ਕਰ ਰਹੇ ਹਾਂ ਫਿਰ ਪੂਰੇ ਪੰਜਾਬ 'ਚ। ਪਿੱਛੇ ਅੰਮ੍ਰਿਤਸਰ ਕੀਤਾ ਸੀ, ਫਿਰ ਇੱਕ ਦਿਨ ਜਲੰਧਰ ਕੀਤਾ ਸਟੇਸ਼ਨ, ਅੱਜ ਬਿਆਸ ਤੇ ਆਏ ਹਾਂ ਤਾਂ ਕਿ ਰੇਲਵੇ ਰਾਹੀਂ ਕੋਈ ਸਫ਼ਰ ਕਰਦਾ ਕੋਈ ਡਰੱਗ ਦੀ ਜਾਂ ਨਜਾਇਜ਼ ਅਸਲੇ ਸਪਲਾਈ ਨਾ ਕਰੇ। ਇਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚੈਕਿੰਗ ਸ਼ੁਰੂ ਕੀਤੀ ਹੈ। ਇਸੇ ਚੈਕਿੰਗ ਦੌਰਾਨ ਪਿਛਲੇ ਸਾਲ, ਇਸ ਸਾਲ ਇੱਕ ਇੱਕ ਪੱਚੀ ਤੋਂ ਤੀਹ ਨੌ ਪੱਚੀ ਤੱਕ ਅਸੀਂ ਤਿੰਨ ਸੌ ਗ੍ਰਾਮ ਹੀਰੋਇਨ, ਸੰਤਾਲੀ ਕਿਲੋ ਅਫੀਮ, ਇੱਕ ਸੌ ਸਤੱਤਰ ਕਿਲੋ ਭੁੱਕੀ ਚੂਰਾ ਪੋਸਤ, ਅਠਤਾਲੀ ਕਿਲੋ ਗਾਂਜਾ, ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ, ਨੌ ਸੌ ਪੰਜਾਹ ਗ੍ਰਾਮ ਚਰਸ ਤੇ ਵੀਹ ਪਿਸਟਲ ਬਰਾਮਦ ਕੀਤੇ ਆ। ਦੋ ਚਾਕੂ ਕਮਾਨੀਦਾਨ ਬਰਾਮਦ ਕੀਤ ਕਰਕੇ ਅਠਾਰਾਂ ਮੁਕੱਦਮੇ ਆਰਮ ਐਕਟ ਦੇ, ਇਕਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ। ਇਸੇ ਸੰਬੰਧੀ ਅਸੀਂ ਡਰੱਗ ਨੂੰ ਫੜਨ ਲਈ ਜਾਂ ਕੋਈ ਨਜਾਇਜ਼ ਅਸਲਾ ਲੈ ਕੇ ਨਾ ਘੁੰਮਦਾ ਹੋਏ, ਉਹਨੂੰ ਕਰਕੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਇਹ ਚੈਕਿੰਗ ਚੱਲਦੀ ਰਹੂਗੀ।
ਕਿੰਨੀਆਂ ਕੁ ਟ੍ਰੇਨਾਂ ਸਰ ਜਿਹੜੀਆਂ ਅੱਜ ਚੈੱਕ ਕੀਤੀਆਂ?
ਅੱਜ ਤਕਰੀਬਨ ਚਾਰ ਟ੍ਰੇਨਾਂ ਚੈੱਕ ਕੀਤੀਆਂ ਸੀ। ਦੋ ਟ੍ਰੇਨਾਂ ਜਲੰਧਰ ਚੈੱਕ ਕਰਕੇ ਆਏ ਸੀ, ਦੋ ਟ੍ਰੇਨਾਂ ਇੱਥੇ ਚੈੱਕ ਕੀਤੀਆਂ।
ਔਰ ਹੋਰ ਕਿਉਂਕਿ ਜਿਹੜਾ ਚੈਕਿੰਗ ਅਭਿਆਨ ਹੈਗਾ ਨਿਰੰਤਰ ਚੱਲਦਾ ਰਹਿੰਦਾ ਜਾਂ ਕਿਵੇਂ ਪੈਟਰਨ ਸਿਰਫ ਤਿਉਹਾਰਾਂ ਦੇ ਤੌਰ ਤੇ?
ਨਿਰੰਤਰ ਚੱਲਦਾ ਰਹਿੰਦਾ ਜੀ, ਨਿਰੰਤਰ ਕਰਦੇ ਰਹਿੰਦੇ ਹਾਂ। ਆਪਣੇ ਥਾਣੇ ਦੇ ਮੁਲਾਜ਼ਮਾਂ ਨੂੰ ਕਰਾਈਦਾ, ਆਪ ਹੀ ਇਹਨਾਂ ਨੂੰ ਕਹਿ ਕਰਾਈਦਾ, ਚੱਲਦਾ ਰਹਿੰਦਾ।
ਕੋਈ ਰੀਸੈਂਟਲੀ ਚੈਕਿੰਗ ਜਿਹੜੀਆਂ ਹੋ ਰਹੀਆਂ ਹੈਗੀਆਂ, ਉਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਸਾਹਮਣੇ ਆਉਂਦੀ? ਤਸਕਰੀ ਦਾ ਮੁੱਖ ਸਾਧਨ ਕੀ ਹੈਗਾ? ਕਿਸ ਤਰ੍ਹਾਂ ਜਿਹੜਾ ਹੈਗਾ ਵਾ ਨਜਾਇਜ਼ ਹਥਿਆਰ ਹਥਿਆਰ ਹੈ ਜਿਹੜਾ ਬਰਾਮਦ ਹੋ ਰਿਹਾ?
ਤਸਕਰੀ ਦਾ ਇਸ ਤਰ੍ਹਾਂ ਨੇ, ਝਾਰਖੰਡ ਤੋਂ ਉੱਧਰੋਂ ਅਫੀਮ ਵਗੈਰਾ ਲੈ ਕੇ ਆਉਂਦੇ ਨੇ ਤੇ ਉੱਥੋਂ ਸਸਤੀ ਮਿਲ ਜਾਂਦੀ, ਇੱਧਰ ਆ ਕੇ ਮਹਿੰਗੇ ਭਾਅ ਵੇਚਦੇ ਨੇ। ਪਿੱਛੇ ਫੜੀ ਵੀ ਗਈ ਸਾਡੀ, ਟੋਟਲ ਮਿਲਾ ਕੇ ਅਫੀਮ ਸੰਤਾਲੀ ਕਿਲੋ ਹੋ ਗਈ ਫੜੀ ਗਈ ਜਿਹੜੀ। ਕੁਛ ਲੁਧਿਆਣੇ ਫੜੀ, ਕੁਛ ਅੰਮ੍ਰਿਤਸਰ, ਕੁਛ ਪਠਾਨਕੋਟ, ਇਸ ਤਰੀਕੇ ਨਾਲ ਅਫੀਮ ਫੜੀ ਜਾਂਦੀ ਹੈ।
ਸਰ, ਬਾਰਡਰ ਬੈਲਟ ਹੈਗੀ ਹੈ ਵਾਲੀ ਔਰ ਮਾਝਾ ਇੱਕ ਹਿਸਾਬ ਦਾ ਕਹਿ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੀ ਸ਼ੁਰੂਆਤ ਹੋ ਜਾਂਦੀ ਬਿਆਸ ਤੋਂ। ਖਾਸ ਕੋਈ ਇੱਥੇ ਵੀ ਚੈਕਿੰਗ ਜਿਹੜੀ ਹੈਗੀ ਆਮ ਰੂਟੀਨ ਵਾਸਤੇ ਵੀ ਕੋਈ ਇੰਸਟਰਕਸ਼ਨ ਜਿਹੜੀਆਂ ਦਿੱਤੀਆਂ ਗਈਆਂ ਇੱਥੇ?
ਹਾਂਜੀ, ਦਿੱਤੀਆਂ ਜੀ। ਐਸਐਚਓ ਜਿਹੜਾ ਅੰਮ੍ਰਿਤਸਰ ਆ, ਉਹ ਵੀ ਚੈੱਕ ਕਰਦਾ ਡੇਲੀ। ਤਕਰੀਬਨ ਉਹਨਾਂ ਫੋਰਸ ਲੱਗੀ ਹੁੰਦੀ ਸਟੇਸ਼ਨ ਤੇ। ਦੋ ਗੇਟ ਨੇ, ਦੋਨਾਂ ਗੇਟਾਂ ਤੇ ਲੱਗੇ ਆ। ਇੱਥੇ ਵੀ ਚਾਲੀ ਕੈਮਰੇ ਲੱਗੇ ਹੋਏ ਨੇ ਬਿਆਸ ਸਟੇਸ਼ਨ ਤੇ, ਚੌਂਤੀ ਕੈਮਰੇ ਅੰਮ੍ਰਿਤਸਰ ਲੱਗੇ ਨੇ, ਜਿਨ੍ਹਾਂ ਰਾਹੀਂ ਸਾਨੂੰ ਬਹੁਤ ਫਾਇਦਾ ਹੁੰਦਾ ਇਹਨਾਂ ਕੈਮਰਿਆਂ ਦਾ। ਅਹ ਜਿਹੜਾ ਵੀ ਚੋਰ ਜਾਂ ਕੁਝ ਕਰਦਾ ਫੜਿਆ ਜਾਂਦਾ। ਪਿੱਛੇ ਬੱਚਾ ਅਗਵਾ ਹੋਇਆ ਸੀ ਲੁਧਿਆਣੇ ਤੋਂ, ਉਹ ਵੀ ਜੀਆਰਪੀ ਪੁਲਿਸ ਲੁਧਿਆਣੇ ਨੇ ਮਿਹਨਤ ਕਰਕੇ ਉੱਨੀ ਘੰਟੇ 'ਚ ਰਿਕਵਰ ਕਰ ਲਿਆ ਸੀ ਉਹਨੂੰ, ਉਹਨੂੰ ਵਾਰਸਾਂ ਦੇ ਹਵਾਲੇ ਕਰ- ਕਰਤਾ ਸੀ। ਇਸ ਤਰੀਕੇ ਨਾਲ ਦਾ ਬੜਾ ਫਾਇਦਾ।
ਟ੍ਰੇਨਾਂ ਦੀ ਚੈਕਿੰਗ ਤੋਂ ਇਲਾਵਾ ਇਹ ਸਾਰਾ ਚੈੱਕ ਕੀਤਾ ਗਿਆ ਹੈਗਾ ਕਿ ਕੈਮਰੇ ਵਗੈਰਾ ਪ੍ਰੋਪਰ ਵਰਕ ਨੇ ਇੱਥੇ, ਵਰਕਿੰਗ ਦੇ ਮੋਡ ਦੇ ਵਿੱਚ ਨੇ, ਜਾਂ ਫਿਰ ਐਂਟਰੀ ਜਿਹੜੇ ਗੇਟ ਨੇ ਉੱਥੇ ਸੁਰੱਖਿਆ ਕਿੱਦਾਂ ਦੀ ਹੈ?
ਹਾਂ, ਚੈੱਕ ਕੀਤੇ ਜੀ। ਹੁਣ ਕੈਮਰੇ ਸਾਰੇ ਚੱਲ ਰਹੇ ਨੇ, ਤਰਵੰਜਾ ਅਸਾਲਟ ਪੋਸਟਾਂ ਸਾਡੀਆਂ, ਜਿਹਨਾਂ ਦੇ ਤਿੰਨ ਤਿੰਨ ਮੁਲਾਜ਼ਮ ਤੈਨਾਤ ਨੇ। ਤੇਤੀ ਚੌਂਕੀਆਂ ਟੋਟਲ ਪੰਜਾਬ 'ਚ, ਉੱਥੇ ਮੁਲਾਜ਼ਮ ਤੈਨਾਤ ਨੇ। ਇਹ ਮੁਲਾਜ਼ਮ ਰਾਤ ਨੂੰ ਨੌ ਵਜੇ ਤੋਂ ਪੰਜ ਵਜੇ ਤੱਕ ਗਸ਼ਤ ਵੀ ਕਰਦੇ ਨੇ। ਸੱਤ ਸੱਤ ਕਿਲੋਮੀਟਰ ਦੋ ਜਾਣੇ ਜਾਂਦੇ ਨੇ ਟ- ਟਰੈਕ ਦੇ ਉੱਪਰ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਰੱਖੇ ਵਰਤੇ। ਐਸਕੌਰਟ ਡਿਊਟੀ ਵੀ ਚੱਲਦੀ ਹੈ, ਇੱਕ ਸਾਡੀ ਚੱਲਦੀ ਅੰਬਾਲੇ ਤੋਂ, ਇੱਕ ਜਾਖਲ ਤੋਂ, ਜਿਹੜੇ ਕਿ ਦੋ ਮੁਲਾਜ਼ਮ ਹਰ ਟ੍ਰੇਨ ਦੇ ਵਿੱਚ ਨਾਲ ਹੁੰਦੇ ਨੇ। ਉਹ ਅੰਮ੍ਰਿਤਸਰ ਤੱਕ ਆਉਂਦੇ ਨੇ, ਪਠਾਨਕੋਟ ਤੱਕ ਜਾਂਦੇ ਨੇ, ਅਬੋਹਰ ਤੱਕ ਜਾਂਦੇ ਨੇ, ਹੁਸ਼ਿਆਰਪੁਰ ਤੱਕ ਜਾਂਦੇ ਨੇ, ਫਿਰ ਉਸ ਤੋਂ ਵਾਪਸ ਟ੍ਰੇਨ ਲੈ ਕੇ ਫਿਰ ਉੱਥੇ ਅੰਬਾਲੇ ਜਾਂ ਜਾਖਲ ਪਹੁੰਚਦੇ ਨੇ।
ਸਰ, ਜਿੱਦਾਂ ਹੁਣ ਤਿਉਹਾਰ ਹੈਗੇ, ਕਈ ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ, ਕੋਈ ਕੁਝ ਕਹਿਣਾ ਚਾਹੋ ਜਿਹੜੇ ਮੰਨ ਲਓ ਕਿ ਲਾਅ ਐਂਡ ਆਰਡਰ ਨੂੰ ਲੈ ਕੇ, ਸਥਿਤੀ ਨੂੰ ਲੈ ਕੇ, ਜਾਂ ਫਿਰ ਕੋਈ ਸ਼ਰਾਰਤੀ ਅਨਸਰ, ਕੋਈ ਕਿਸ ਤਰ੍ਹਾਂ ਦੀ ਗਤੀਵਿਧੀ ਲੱਗਦੀ?
ਜਿਹੜੇ ਵੀ ਸਫ਼ਰ ਕਰਦੇ ਨੇ, ਮੇਰੀ ਉਹਨਾਂ ਨੂੰ ਅੱਗੇ ਅਪੀਲ ਹੈ ਵੀ ਉਹ ਅਲਰਟ ਹੋ ਕੇ ਆਪਣਾ ਸਫ਼ਰ ਕਰਨ, ਆਪਣਾ ਮੋਬਾਈਲ ਜਾਂ ਆਪਣਾ ਪਰਸ ਨੂੰ ਸਹੀ ਤਰੀਕੇ ਨਾਲ ਆਪਣੀ ਨਿਗਾਹ 'ਚ ਰੱਖਣ, ਤਾਂ ਕੋਈ ਅਣਪਛਾਤਾ ਵਿਅਕਤੀ ਉਹਦਾ ਮੋਬਾਈਲ ਜਾਂ ਪਰਸ ਚੋਰੀ ਨਾ ਕਰ ਲਏ, ਤੇ ਬੱਚੇ ਵੀ ਅਲਰਟ ਹੋ ਕੇ ਆਪਣੇ ਕੋਲ ਰੱਖਣ, ਹਰ ਵੇਲੇ ਉਹਨਾਂ ਨੂੰ ਨਿਗਾਹ ਹੋਵੇ। ਪਿੱਛੇ ਲੁਧਿਆਣੇ ਜਿਹੜਾ ਬੱਚਾ ਅਗਵਾ ਹੋਇਆ ਸੀ, ਉਹ ਵੀ ਉਹਦੀ ਮਾਂ ਨਾਲ ਪਿਓ ਲੇਟੇ ਹੋਏ ਸੀ, ਬੱਚਾ ਕਿਸੇ ਹੋਰ ਨਾਲ ਖੇਡਦਾ ਪਿਆ ਸੀ, ਖੇਡਦੇ ਖੇਡਦੇ ਉਹਨੂੰ ਲੈ ਗਏ ਸੀ ਅਗਵਾ ਕਰਕੇ।
ਅਣਗਹਿਲੀ ਜਿਹੜੀ ਹੈਗੀ ਕਿਤੇ ਸਾਹਮਣੇ ਆਉਂਦੀ ਤੇ ਫਿਰ ਇਹ ਘਟਨਾ ਵਾਪਰਦੀ ਹੈ।
ਤੇ ਤਾਂ ਘਟਨਾ ਵਾਪਰੀ। ਅਣਗਹਿਲੀ ਨਹੀਂ ਕਰਨੀ ਚਾਹੀਦੀ, ਸਫ਼ਰ ਦੌਰਾਨ ਅਲਰਟ ਰਹਿਣਾ ਚਾਹੀਦਾ।
ਸੋ ਸੁਚੇਤ ਰਹਿਣ ਦੀ ਲੋੜ ਹੈ। ਤਿਉਹਾਰਾਂ ਨੂੰ ਲੈ ਕੇ ਜਿੱਥੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋ ਤਾਂ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਤੁਹਾਡੇ ਆਸ-ਪਾਸ ਨਜ਼ਦੀਕ ਕੌਣ ਹੈਗਾ ਔਰ ਆਪਣੇ ਸਮਾਨ ਕਹਿ ਦਈਏ ਜਾਂ ਬੱਚਿਆਂ ਦਾ ਖੁਦ ਖਿਆਲ ਰੱਖਣ ਦੀ ਲੋੜ ਹੈਗੀ। ਔਰ ਨਾਲ ਹੀ ਕਹਿ ਦਈਏ ਕਿ ਵੱਡੀਆਂ ਰਿਕਵਰੀਆਂ ਜਿਹੜੀਆਂ ਹੈਗੀਆਂ ਪੁਲਿਸ ਵੱਲੋਂ ਉਹ ਕੀਤੀਆਂ ਗਈਆਂ ਨੇ। ਜੀਆਰਪੀ ਪੁਲਿਸ ਵੱਲੋਂ ਵੱਖ-ਵੱਖ ਦਿਨਾਂ ਦੇ ਵਿੱਚ ਜਿਹੜੇ ਮੁਕੱਦਮੇ ਵੀ ਦਰਜ ਕੀਤੇ ਦਰਜ ਕੀਤੇ ਗਏ ਨੇ, ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈਗੀ ਆ ਉਹ ਪ੍ਰੋਪਰ ਦਿੱਤੀ ਗਈ ਹੈ। Dainik Savera ਦੇ ਲਈ ਗੁਰਦਰਸ਼ਨ ਸਿੰਘ, ਬਿਆਸ। ਜੀਆਰਪੀ ਪੁਲਿਸ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਰੇਲਵੇ ਸਟੇਸ਼ਨਾਂ ਦੇ ਉੱਤੇ ਚੈਕਿੰਗ ਅਭਿਆਨ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ ਔਰ ਇਸ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਰੇਲਵੇ ਸਟੇਸ਼ਨ ਬਿਆਸ ਦੇ ਵਿੱਚ ਵੀ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਜਿਹੜਾ ਹੈਗਾ ਚਲਾਇਆ ਰਿਹਾ। ਐਸਪੀ ਗੁਰਵਿੰਦਰ ਸਿੰਘ ਮੇਰੇ ਨਾਲ ਨੇ ਔਰ ਕੀ ਅੱਜ ਦਾ ਜਿਹੜਾ ਹੈਗਾ ਚੈਕਿੰਗ ਦਾ ਮੁੱਖ ਕਾਰਨ ਹੈਗਾ ਔਰ ਕਿਸ ਤਰ੍ਹਾਂ ਦੀ ਰਿਕਵਰੀ ਹੈਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਹਰ ਸਟੇਸ਼ਨ ਤੇ ਜਾ ਕੇ ਅਸੀਂ ਚੈੱਕ ਕਰ ਰਹੇ ਹਾਂ ਪੂਰੇ ਪੰਜਾਬ 'ਚ। ਪਿੱਛੇ ਅੰਮ੍ਰਿਤਸਰ ਕੀਤਾ ਸੀ, ਫਿਰ ਇੱਕ ਦਿਨ ਜਲੰਧਰ ਕੀਤਾ ਸਟੇਸ਼ਨ, ਅੱਜ ਬਿਆਸ ਤੇ ਆਏ ਹਾਂ, ਤਾਂ ਕਿ ਰੇਲਵੇ ਰਾਹੀਂ ਕੋਈ ਸਫ਼ਰ ਕਰਦਾ ਕੋਈ ਡਰੱਗ ਦੀ ਜਾਂ ਨਜਾਇਜ਼ ਅਸਲੇ ਸਪਲਾਈ ਨਾ ਕਰੇ। ਇਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚੈਕਿੰਗ ਸ਼ੁਰੂ ਕੀਤੀ ਹੈ। ਇਸੇ ਚੈਕਿੰਗ ਦੌਰਾਨ ਪਿਛਲੇ ਸਾਲ, ਇਸ ਸਾਲ ਇੱਕ ਇੱਕ ਪੱਚੀ ਤੋਂ ਤੀਹ ਨੌ ਪੱਚੀ ਤੱਕ ਅਸੀਂ ਤਿੰਨ ਸੌ ਗ੍ਰਾਮ ਹੀਰੋਇਨ, ਸੰਤਾਲੀ ਕਿਲੋ ਅਫੀਮ, ਇੱਕ ਸੌ ਸਤੱਤਰ ਕਿਲੋ ਭੁੱਕੀ ਚੂਰਾ ਪੋਸਤ, ਅਠਤਾਲੀ ਕਿਲੋ ਗਾਂਜਾ, ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ, ਨੌ ਸੌ ਪੰਜਾਹ ਗ੍ਰਾਮ ਚਰਸ ਤੇ ਵੀਹ ਪਿਸਟਲ ਬਰਾਮਦ ਕੀਤੇ ਆ। ਦੋ ਚਾਕੂ ਕਮਾਨੀਦਾਨ ਬਰਾਮਦ ਕੀਤ ਕਰਕੇ ਅਠਾਰਾਂ ਮੁਕੱਦਮੇ ਆਰਮ ਐਕਟ ਦੇ, ਇਕਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ। ਇਸੇ ਸੰਬੰਧੀ ਅਸੀਂ ਡਰੱਗ ਨੂੰ ਫੜਨ ਲਈ ਜਾਂ ਕੋਈ ਨਜਾਇਜ਼ ਅਸਲਾ ਲੈ ਕੇ ਨਾ ਘੁੰਮਦਾ ਹੋਏ, ਉਹਨੂੰ ਕਰਕੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਇਹ ਚੈਕਿੰਗ ਚੱਲਦੀ ਰਹੂਗੀ।
ਕਿੰਨੀਆਂ ਕੁ ਟ੍ਰੇਨਾਂ ਸਰ ਜਿਹੜੀਆਂ ਅੱਜ ਚੈੱਕ ਕੀਤੀਆਂ?
ਅੱਜ ਤਕਰੀਬਨ ਚਾਰ ਟ੍ਰੇਨਾਂ ਚੈੱਕ ਕੀਤੀਆਂ ਸੀ। ਦੋ ਟ੍ਰੇਨਾਂ ਜਲੰਧਰ ਚੈੱਕ ਕਰਕੇ ਆਏ ਸੀ, ਦੋ ਟ੍ਰੇਨਾਂ ਇੱਥੇ ਚੈੱਕ ਕੀਤੀਆਂ।
ਪਰ ਹੋਰ ਕਿਉਂਕਿ ਜਿਹੜਾ ਚੈਕਿੰਗ ਅਭਿਆਨ ਹੈਗਾ ਨਿਰੰਤਰ ਚੱਲਦਾ ਰਹਿੰਦਾ ਜਾਂ ਕਿਵੇਂ ਪੈਟਰਨ ਸਿਰਫ ਤਿਉਹਾਰਾਂ ਦੇ ਤੌਰ ਤੇ?
ਨਿਰੰਤਰ ਚੱਲਦਾ ਰਹਿੰਦਾ ਜੀ, ਨਿਰੰਤਰ ਕਰਦੇ ਰਹਿੰਦੇ ਹਾਂ। ਆਪਣੇ ਥਾਣੇ ਦੇ ਮੁਲਾਜ਼ਮਾਂ ਨੂੰ ਕਰਾਈਦਾ, ਆਪ ਹੀ ਇਹਨਾਂ ਨੂੰ ਕਹਿ ਕਰਾਈਦਾ, ਚੱਲਦਾ ਰਹਿੰਦਾ।
ਕੋਈ ਰੀਸੈਂਟਲੀ ਚੈਕਿੰਗ ਜਿਹੜੀਆਂ ਹੋ ਰਹੀਆਂ ਹੈਗੀਆਂ, ਉਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਸਾਹਮਣੇ ਆਉਂਦੀ? ਤਸਕਰੀ ਦਾ ਮੁੱਖ ਸਾਧਨ ਕੀ ਹੈਗਾ? ਕਿਸ ਤਰ੍ਹਾਂ ਜਿਹੜਾ ਹੈਗਾ ਵਾ ਨਜਾਇਜ਼ ਹਥਿਆਰ ਹਥਿਆਰ ਹੈ ਜਿਹੜਾ ਬਰਾਮਦ ਹੋ ਰਿਹਾ?
ਤਸਕਰੀ ਦਾ ਇਸ ਤਰ੍ਹਾਂ ਨੇ, ਝਾਰਖੰਡ ਤੋਂ ਉੱਧਰੋਂ ਅਫੀਮ ਵਗੈਰਾ ਲੈ ਕੇ ਆਉਂਦੇ ਨੇ ਤੇ ਉੱਥੋਂ ਸਸਤੀ ਮਿਲ ਜਾਂਦੀ, ਇੱਧਰ ਆ ਕੇ ਮਹਿੰਗੇ ਭਾਅ ਵੇਚਦੇ ਨੇ। ਪਿੱਛੇ ਫੜੀ ਵੀ ਗਈ ਸਾਡੀ, ਟੋਟਲ ਮਿਲਾ ਕੇ ਅਫੀਮ ਸੰਤਾਲੀ ਕਿਲੋ ਹੋ ਗਈ ਫੜੀ ਗਈ ਜਿਹੜੀ। ਕੁਛ ਲੁਧਿਆਣੇ ਫੜੀ, ਕੁਛ ਅੰਮ੍ਰਿਤਸਰ, ਕੁਛ ਪਠਾਨਕੋਟ। ਇਸ ਤਰੀਕੇ ਨਾਲ ਅਫੀਮ ਫੜੀ ਜਾਂਦੀ ਹੈ।
ਸਰ, ਬਾਰਡਰ ਬੈਲਟ ਹੈਗੀ ਹੈ ਵਾਲੀ ਔਰ ਮਾਝਾ ਇੱਕ ਹਿਸਾਬ ਦਾ ਕਹਿ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੀ ਸ਼ੁਰੂਆਤ ਹੋ ਜਾਂਦੀ ਬਿਆਸ ਤੋਂ। ਖਾਸ ਕੋਈ ਇੱਥੇ ਵੀ ਚੈਕਿੰਗ ਜਿਹੜੀ ਹੈਗੀ ਆਮ ਰੂਟੀਨ ਵਾਸਤੇ ਵੀ ਕੋਈ ਇੰਸਟਰਕਸ਼ਨ ਜਿਹੜੀਆਂ ਦਿੱਤੀਆਂ ਗਈਆਂ ਇੱਥੇ?
ਹਾਂਜੀ, ਦਿੱਤੀਆਂ ਜੀ। ਐਸਐਚਓ ਜਿਹੜਾ ਅੰਮ੍ਰਿਤਸਰ ਆ, ਉਹ ਵੀ ਚੈੱਕ ਕਰਦਾ ਡੇਲੀ। ਤਕਰੀਬਨ ਉਹਨਾਂ ਫੋਰਸ ਲੱਗੀ ਹੁੰਦੀ ਸਟੇਸ਼ਨ ਤੇ। ਦੋ ਗੇਟ ਨੇ, ਦੋਨਾਂ ਗੇਟਾਂ ਤੇ ਲੱਗੇ ਆ। ਇੱਥੇ ਵੀ ਚਾਲੀ ਕੈਮਰੇ ਲੱਗੇ ਹੋਏ ਨੇ ਬਿਆਸ ਸਟੇਸ਼ਨ ਤੇ, ਚੌਂਤੀ ਕੈਮਰੇ ਅੰਮ੍ਰਿਤਸਰ ਲੱਗੇ ਨੇ, ਜਿਨ੍ਹਾਂ ਰਾਹੀਂ ਸਾਨੂੰ ਬਹੁਤ ਫਾਇਦਾ ਹੁੰਦਾ ਇਹਨਾਂ ਕੈਮਰਿਆਂ ਦਾ। ਅ, ਜਿਹੜਾ ਵੀ ਚੋਰ ਜਾਂ ਕੁਝ ਕਰਦਾ ਫੜਿਆ ਜਾਂਦਾ। ਪਿੱਛੇ ਬੱਚਾ ਅਗਵਾ ਹੋਇਆ ਸੀ ਲੁਧਿਆਣੇ ਤੋਂ, ਉਹ ਵੀ ਜੀਆਰਪੀ ਪੁਲਿਸ ਲੁਧਿਆਣੇ ਨੇ ਮਿਹਨਤ ਕਰਕੇ ਉੱਨੀ ਘੰਟੇ 'ਚ ਰਿਕਵਰ ਕਰ ਲਿਆ ਸੀ ਉਹਨੂੰ, ਉਹਨੂੰ ਵਾਰਸਾਂ ਦੇ ਹਵਾਲੇ ਕਰ- ਕਰਤਾ ਸੀ। ਇਸ ਤਰੀਕੇ ਨਾਲ ਦਾ ਬੜਾ ਫਾਇਦਾ।
ਟ੍ਰੇਨਾਂ ਦੀ ਚੈਕਿੰਗ ਤੋਂ ਇਲਾਵਾ ਇਹ ਸਾਰਾ ਚੈੱਕ ਕੀਤਾ ਗਿਆ ਹੈਗਾ ਕਿ ਕੈਮਰੇ ਵਗੈਰਾ ਪ੍ਰੋਪਰ ਵਰਕ ਨੇ ਇੱਥੇ, ਵਰਕਿੰਗ ਦੇ ਮੋਡ ਦੇ ਵਿੱਚ ਨੇ, ਜਾਂ ਫਿਰ ਐਂਟਰੀ ਜਿਹੜੇ ਗੇਟ ਨੇ ਉੱਤੇ ਸੁਰੱਖਿਆ ਕਿੱਦਾਂ ਦੀ ਹੈ?
ਹਾਂ, ਚੈੱਕ ਕੀਤੇ ਜੀ। ਹੁਣ ਕੈਮਰੇ ਸਾਰੇ ਚੱਲ ਰਹੇ ਨੇ। ਤਰਵੰਜਾ ਅਸਲਟ ਪੋਸਟਾਂ ਸਾਡੀਆਂ, ਜਿਹਨਾਂ ਦੇ ਤਿੰਨ ਤਿੰਨ ਮੁਲਾਜ਼ਮ ਤੈਨਾਤ ਨੇ। ਤੇਤੀ ਚੌਂਕੀਆਂ ਟੋਟਲ ਪੰਜਾਬ 'ਚ, ਉੱਥੇ ਮੁਲਾਜ਼ਮ ਤੈਨਾਤ ਨੇ। ਇਹ ਮੁਲਾਜ਼ਮ ਰਾਤ ਨੂੰ ਨੌ ਵਜੇ ਤੋਂ ਪੰਜ ਵਜੇ ਤੱਕ ਗਸ਼ਤ ਵੀ ਕਰਦੇ ਨੇ। ਸੱਤ ਸੱਤ ਕਿਲੋਮੀਟਰ ਦੋ ਜਾਣੇ ਜਾਂਦੇ ਨੇ ਟ- ਟਰੈਕ ਦੇ ਉੱਪਰ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਰੱਖੇ ਵਰਤੇ। ਸਕਾਊਟ ਡਿਊਟੀ ਵੀ ਚੱਲਦੀ ਹੈ, ਇੱਕ ਸਾਡੀ ਚੱਲਦੀ ਅੰਬਾਲੇ ਤੋਂ, ਇੱਕ ਜਾਖਲ ਤੋਂ, ਜਿਹੜੇ ਕਿ ਦੋ ਮੁਲਾਜ਼ਮ ਹਰ ਟ੍ਰੇਨ ਦੇ ਵਿੱਚ ਨਾਲ ਹੁੰਦੇ ਨੇ। ਉਹ ਅੰਮ੍ਰਿਤਸਰ ਤੱਕ ਆਉਂਦੇ ਨੇ, ਪਠਾਨਕੋਟ ਤੱਕ ਜਾਂਦੇ ਨੇ, ਅਬੋਹਰ ਤੱਕ ਜਾਂਦੇ ਨੇ, ਹੁਸ਼ਿਆਰਪੁਰ ਤੱਕ ਜਾਂਦੇ ਨੇ, ਫਿਰ ਉੱਥੋਂ ਵਾਪਸ ਟ੍ਰੇਨ ਲੈ ਕੇ ਫਿਰ ਉੱਥੇ ਅੰਬਾਲੇ ਜਾਂ ਜਾਖਲ ਪਹੁੰਚਦੇ ਨੇ।
ਸਰ, ਜਿੱਦਾਂ ਹੁਣ ਤਿਉਹਾਰ ਹੈਗੇ, ਕਈ ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ, ਕੋਈ ਕੁਝ ਕਹਿਣਾ ਚਾਹੋ ਜਿਹੜੇ ਮੰਨ ਲਓ ਕਿ ਲਾਅ ਐਂਡ ਆਰਡਰ ਨੂੰ ਲੈ ਕੇ, ਸਥਿਤੀ ਨੂੰ ਲੈ ਕੇ, ਜਾਂ ਫਿਰ ਕੋਈ ਸ਼ਰਾਰਤੀ ਅਨਸਰ ਕੋਈ ਕਿਸ ਤਰ੍ਹਾਂ ਦੀ ਗਤੀਵਿਧੀ ਲੱਗਦੀ?
ਜਿਹੜੇ ਵੀ ਸਫ਼ਰ ਕਰਦੇ ਨੇ, ਮੇਰੀ ਉਹਨਾਂ ਅੱਗੇ ਅਪੀਲ ਹੈ ਵੀ ਉਹ ਅਲਰਟ ਹੋ ਕੇ ਆਪਣਾ ਸਫ਼ਰ ਕਰਨ, ਆਪਣਾ ਮੋਬਾਈਲ ਜਾਂ ਆਪਣਾ ਪਰਸ ਨੂੰ ਸਹੀ ਤਰੀਕੇ ਨਾਲ ਆਪਣੀ ਨਿਗਾਹ 'ਚ ਰੱਖਣ, ਤਾਂ ਕੋਈ ਅਣਪਛਾਤਾ ਵਿਅਕਤੀ ਉਹਦਾ ਮੋਬਾਈਲ ਜਾਂ ਪਰਸ ਚੋਰੀ ਨਾ ਕਰ ਲਏ, ਤੇ ਬੱਚੇ ਵੀ ਅਲਰਟ ਹੋ ਕੇ ਆਪਣੇ ਕੋਲ ਰੱਖਣ, ਹਰ ਵੇਲੇ ਨੂੰ ਨਿਗਾਹ ਹੋਵੇ।
ਪਿੱਛੇ ਲੁਧਿਆਣੇ ਜਿਹੜਾ ਬੱਚਾ ਅਗਵਾ ਹੋਇਆ ਸੀ, ਉਹ ਵੀ ਉਹਦੀ ਮਾਂ ਨਾਲ ਪਿਓ ਲੇਟੇ ਹੋਏ ਸੀ, ਬੱਚਾ ਕਿਸੇ ਹੋਰ ਨਾਲ ਖੇਡਦਾ ਪਿਆ ਸੀ, ਖੇਡਦੇ ਖੇਡਦੇ ਉਹਨੂੰ ਲੈ ਗਏ ਸੀ ਅਗਵਾ ਕਰਕੇ। ਪਰ
ਅਣਗਹਿਲੀ ਜਿਹੜੀ ਹੈਗੀ ਕਿਤੇ ਸਾਹਮਣੇ ਆਉਂਦੀ ਤੇ ਫਿਰ ਇਹ ਘਟਨਾ ਵਾਪਰਦੀ ਹੈ।
ਤਾਂ ਘਟਨਾ ਵਾਪਰੀ, ਅਣਗਹਿਲੀ ਨਹੀਂ ਕਰਨੀ ਚਾਹੀਦੀ, ਸਫ਼ਰ ਦੌਰਾਨ ਅਲਰਟ ਰਹਿਣਾ ਚਾਹੀਦਾ।
ਸੋ ਸੁਚੇਤ ਰਹਿਣ ਦੀ ਲੋੜ ਹੈ। ਤਿਉਹਾਰਾਂ ਨੂੰ ਲੈ ਕੇ ਜਿੱਥੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋ ਤਾਂ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਤੁਹਾਡੇ ਆਸ-ਪਾਸ ਨਜ਼ਦੀਕ ਕੌਣ ਹੈਗਾ ਹੈ ਔਰ ਆਪਣੇ ਸਮਾਨ ਕਹਿ ਦਈਏ ਜਾਂ ਬੱਚਿਆਂ ਦਾ ਖੁਦ ਖਿਆਲ ਰੱਖਣ ਦੀ ਲੋੜ ਹੈਗੀ। ਔਰ ਨਾਲ ਹੀ ਅ, ਕਹਿ ਦਈਏ ਕਿ ਵੱਡੀਆਂ ਰਿਕਵਰੀਆਂ ਜਿਹੜੀਆਂ ਹੈਗੀਆਂ ਪੁਲਿਸ ਵੱਲੋਂ ਉਹ ਕੀਤੀਆਂ ਗਈਆਂ ਨੇ। ਜੀਆਰਪੀ ਪੁਲਿਸ ਵੱਲੋਂ ਵੱਖ-ਵੱਖ ਦਿਨਾਂ ਦੇ ਵਿੱਚ ਜਿਹੜੇ ਮੁਕੱਦਮੇ ਵੀ ਦਰਜ ਕੀਤੇ ਦਰਜ ਕੀਤੇ ਗਏ ਨੇ, ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈਗੀ ਆ ਉਹ ਪ੍ਰੋਪਰ ਦਿੱਤੀ ਗਈ ਹੈ। ਦੈਨਿਕ ਸਵੇਰਾ ਦੇ ਲਈ ਗੁਰਦਰਸ਼ਨ ਸਿੰਘ, ਬਿਆਸ।